ਜਦੋਂ ਦੀ ਹਾਦਸੇ ਦੀ ਖਬਰ ਸੁਣੀ ਆ, ਨੀਂਦ ਆ ਰਹੀ ਹੈ ਸੋਚਾਂ ਦੇ ਵਿੱਚ, ਚਿੰਤਾ ਦੇ ਵਿੱਚੋਂ?
ਹਾਂਜੀ। ਨੀਂਦ ਕੀ ਸੋਚਾਂ ਕਿ ਬੁੜੀਆਂ ਅਲੱਗ, ਅਸੀਂ ਅਲੱਗ, ਮਤਲਬ ਇਹੀ ਸੋਚ ਆ ਜਾਣੀ ਹਰ ਟਾਈਮ ਇਹ ਉਹਦੀ ਸੁੱਖ ਭਾਲਦੇ ਹਾਂ ਅਸੀਂ ਤਾਂ ਵੀ ਵਿਚਾਰਾ ਕਾਇਮ ਹੋ ਜੇ, ਵੀ ਘਰ ਦਾ ਇੱਕੋ ਇੱਕ ਲੜਕਾ ਵਾ, ਚਿਰਾਗ ਆ ਇੱਕ ਤਰ੍ਹਾਂ ਦਾ ਕਿ ਨਹੀਂ।
ਹੂੰ। ਹੂੰ।
ਕੁੜੀ ਵਿਆਹੀ ਆ ਉਹ ਕੈਨੇਡਾ 'ਚ।
ਪਿੰਡ ਦਾ ਮਾਣ ਹੈ ਰਾਜਵੀਰ, ਜਦੋਂ ਇੰਨੀ ਭਿਆਨਕ ਖਬਰ ਸੁਣੀ ਤਾਂ ਕਿੱਦਾਂ ਦੇ ਹਾਲਾਤ ਬਣ ਗਏ?
ਹਾਂਜੀ, ਹਾਂ ਹਾਂ ਹਾਂ, ਮਾਣ ਜੀ ਮਾਣ। ਉਹਦੇ ਨਾਂ ਤੇ ਨਾਂ ਮਤਲਬ ਪਿੰਡ ਦੇ ਹੀ ਚੱਲਦਾ ਸੀ। ਸਾਡੇ ਪਿੰਡ ਨੂੰ ਤਾਂ ਬਹੁਤ ਛੋਟਾ ਜਿਹਾ, ਬਹੁਤ ਲੋਕ ਘੱਟ ਜਾਣਦੇ ਆ। ਰਾਜਵੀਰ ਜਵੰਦਾ ਦੇ ਨਾਂ 'ਤੇ ਆਮ ਇੱਥੇ ਰਾਜਵੀਰ ਜਵੰਦੇ ਦਾ ਮਕਾਨ ਦੱਸੋ ਸਾਨੂੰ ਕਿਤੇ। ਹਰ ਟਾਈਮ ਜਾਣੀ ਹਰ ਇੱਧਰ ਘੁੰਮਦੇ ਰਹਿੰਦੇ ਲੋਕ, ਸਾਨੂੰ ਪੁੱਛਦੇ, ਸਾਨੂੰ ਪਤਾ ਲੱਗਦਾ ਵੀ ਉਹਦਾ ਨਾਂ ਬਾਹਰ ਹੈਗਾ ਕਰਕੇ ਤਾਂ ਅਸੀਂ ਆ ਕੇ ਪੁੱਛਦੇ।
ਬਿਲਕੁਲ।
ਦੋ ਖਾੜੇ ਲਾਏ ਆ ਸਾਡੇ ਪਿੰਡ, ਉਹਨੇ ਖਾੜੇ ਲਾਏ ਸੌਖੇ ਤੌਰ 'ਤੇ, ਕੋਈ ਪੈਸਾ ਨਹੀਂ ਸੀ ਲੈਂਦਾ, ਮਤਲਬ ਉੱਦਾਂ ਲਾ ਦੇਣਾ ਉਹਨੇ ਸੌਖੇ ਤੌਰ 'ਤੇ।
ਅੱਛਾ। ਅੱਛਾ, ਕੋਈ ਪੈਸਾ ਨਹੀਂ ਲੈਣਾ।
ਹਾਂ, ਪੈਸਾ ਪੂਸਾ ਨਹੀਂ ਸੀ ਲੈਂਦਾ ਕਿ ਪਿੰਡ 'ਚ ਤਾਂ ਪਹਿਲਾਂ ਜਦੋਂ ਚਾਲੂ ਹੋਇਆ।
ਇੱਕ ਰਾਜਵੀਰ ਆ, ਹਿੱਕ ਦੇ ਜ਼ੋਰ ਨਾਲ ਚਾਦਰਾ ਬੰਨ੍ਹ ਕੇ, ਪੱਗ ਬੰਨ੍ਹ ਕੇ ਗਾਣਾ, ਲੱਗਦਾ ਹੈ ਕਿ ਮਾਣ ਵਧਾਉਂਦਾ ਹੈ ਪੂਰਾ।
ਹਾਂ, ਪੂਰਾ ਮਾਣ ਵਧਾਉਂਦਾ।
ਹੂੰ।
ਵਧੀਆ ਗਾਉਂਦਾ ਸੀਗਾ, ਪੂਰਾ ਇੱਜ਼ਤ ਸੀ ਲੋਕਾਂ 'ਚ।
ਹੂੰ।
ਪਰ ਜਿਹੜਾ ਰੱਬ ਨੇ ਆਹ ਕੰਮ ਕਰਤਾ, ਇਹ ਮਾੜਾ ਕੀਤਾ ਨਾ।
ਤੇ ਹੁਣ ਬੁੜੀਆਂ ਤਾਂ ਸੋਚ 'ਚ ਡੁੱਬੀਆਂ ਰਹਿੰਦੀਆਂ, ਰੋਟੀ ਲਾਹੁੰਦੀਆਂ ਵੀ ਇਹੀ ਗੱਲਾਂ ਇਹੀ ਗੱਲਾਂ, ਵੀ ਕੋਈ ਨਵੀਂ ਖਬਰ ਨਵੀਂ ਖਬਰ, ਇੱਕ ਦੂਜੇ ਨਾਲ ਖਬਰਾਂ ਇਹੀ ਆ।
ਅੱਛਾ।
ਮਤਲਬ ਕੋਈ ਕਹਿ ਦਿੰਦਾ ਉਹ ਤਾਂ ਬਿਲਕੁਲ ਠੀਕ ਆ।
ਹੂੰ।
ਹੁਣ ਉਹਨਾਂ ਦਾ ਦਿਲ ਧਰਾਉਣ ਵਾਲੀ ਗੱਲ ਆ, ਉਹ ਕਿਹੜਾ ਵਿਚਾਰੀਆਂ ਗਈਆਂ ਤਾਂ ਉੱਥੇ ਹੈ ਨਹੀਂ ਗੀਆਂ, ਜਿਹਦਾ ਸੁਣ ਤੋਂ ਸੁਣਦੀ ਹੁੰਦੀ ਹੈ।
ਹੂੰ। ਪਿੰਡ 'ਚ ਰੋਟੀ ਨਹੀਂ ਪੱਕਦੀ ਜਦੋਂ ਇਦਾਂ ਦੀ ਖਬਰ ਆਉਂਦੀ।
ਜਾ ਕੇ ਬੁੜੀਆਂ ਦਾ ਦੇਖ ਵੀ ਕਿ ਬੁੜੀਆਂ ਤਾਂ ਆਪੋ ਵਿੱਚ ਸੋਚੀ ਪਈਆਂ ਹੋਈਆਂ ਵੀ ਵਜ੍ਹਾ ਕੀ ਹੈ ਜੇ ਜਵਾਕ ਕਿਉਂ ਰੱਬ ਨੇ ਖੋਹ ਲਿਆ। ਹਾਂ, ਕੱਲਾ ਮਾਂ ਦਾ ਪੁੱਤ ਸੀ, ਕਿਉਂ ਉਹਦਾ ਬਾਪ ਪਹਿਲਾਂ ਚਲਿਆ ਗਿਆ, ਵਿਚਾਰਾ ਸਰਪੰਚ ਬਣਿਆ।
Rajvir Jawanda ਦੇ ਪਿੰਡ ਦੇ ਵਿੱਚ ਮੌਜੂਦ ਆ। ਹਰ ਕੋਈ ਇਸ ਵੇਲੇ ਗਮ ਦੇ ਵਿੱਚ ਡੁੱਬਿਆ ਹੋਇਆ, ਕਿਸੇ ਤੋਂ ਚੰਗੀ ਤਰ੍ਹਾਂ ਗੱਲ ਵੀ ਨਹੀਂ ਹੋ ਰਹੀ, ਹਰ ਕੋਈ ਚਿੰਤਾ ਦੇ ਵਿੱਚ ਹੈ। ਅਰਦਾਸਾਂ ਬੇਨਤੀਆਂ ਹਰ ਪਾਸੇ ਹੋ ਰਹੀਆਂ ਵਾ। ਆਲੇ ਦੁਆਲੇ ਪਿੰਡਾਂ ਦੀ ਗੱਲ ਕਰ ਲਾਂ, ਪਿੰਡ ਪੋਨਾ ਦੀ ਗੱਲ ਕਰ ਲਾਂ, ਜੋ ਜੱਦੀ ਪਿੰਡ ਹੈ Rajvir Jawanda ਦਾ, ਤੇ ਉੱਥੇ ਬਾਪੂ ਜੀ ਮੌਜੂਦ ਆ, ਸਰੀਕੇ ਭਾਈਚਾਰੇ ਦੇ ਵਿੱਚੋਂ ਨੇ। ਬਾਪੂ ਜੀ, ਜਦੋਂ ਦੀ ਹਾਦਸੇ ਦੀ ਖਬਰ ਸੁਣੀ ਆ, ਨੀਂਦ ਆ ਰਹੀ ਹੈ ਸੋਚਾਂ ਦੇ ਵਿੱਚ, ਚਿੰਤਾ ਦੇ ਵਿੱਚੋਂ?
ਹਾਂਜੀ। ਨੀਂਦ ਕੀ ਸੋਚਾਂ ਕਿ ਬੁੜੀਆਂ ਅਲੱਗ, ਅਸੀਂ ਅਲੱਗ, ਮਤਲਬ ਇਹੀ ਸੋਚ ਆ ਜਾਣੀ ਹਰ ਟਾਈਮ ਇਹ ਉਹਦੀ ਸੁੱਖ ਭਾਲਦੇ ਹਾਂ ਅਸੀਂ ਤਾਂ ਵੀ ਵਿਚਾਰਾ ਕਾਇਮ ਹੋ ਜੇ, ਵੀ ਘਰ ਦਾ ਇੱਕੋ ਇੱਕ ਲੜਕਾ ਵਾ, ਚਿਰਾਗ ਆ ਇੱਕ ਤਰ੍ਹਾਂ ਦਾ ਕਿ ਨਹੀਂ।
ਹੂੰ। ਹੂੰ।
ਕੁੜੀ ਵਿਆਹੀ ਆ ਉਹ ਕੈਨੇਡਾ 'ਚ, ਅਤੇ ਇੱਥੇ ਸੀ ਵਿਚਾਰਾ ਚੰਡੀਗੜ੍ਹ ਰਹਿੰਦਾ।
ਹੂੰ।
ਉੱਥੋਂ ਮੋਟਰਸਾਈਕਲ ਪਹਿਲੇ ਦਿਨ ਹੀ ਚੱਕਿਆ, ਪਹਿਲੇ ਦਿਨ ਲੈਂਦੇ ਨੂੰ ਵੀ ਖਬਰ ਪਰਸੋਂ ਹੀ ਲਿਆਂਦਾ ਸੀਗਾ, ਪਰਸੋਂ ਕੁਝ ਉੱਥੇ ਇੱਕ ਦਿਨ ਪਹਿਲਾਂ ਲਿਆਂਦਾ ਸੀਗਾ।
ਹੂੰ। ਬਾਪੂ ਜੀ, ਬੜਾ ਮਹਿੰਗਾ ਸੀ, ਬਹੁਤ ਵੱਡਾ ਸੀ।
ਹਾਂ ਹਾਂ, ਮਹਿੰਗਾ ਦੱਸਦੇ ਆ।
ਹੂੰ।
ਹਾਂ, ਵੀ ਜਾਣੀ ਬੇਕੰਟਰੋਲ ਆ ਤਾਂ ਨਹੀਂ ਹੋਣ ਦਿੱਤਾ, ਅਗਲਾ ਚਲਾਉਂਦਾ ਹੋਊਗਾ, ਜਾਣੀ ਉਹਦੇ ਘਰ ਵਾਲੇ ਰੋਕਦੇ ਸੀ, ਪਰ ਉਹ ਨਹੀਂ ਰੁਕਿਆ, ਕਹਿੰਦਾ ਮੈਂ ਇੱਥੇ ਥੇ ਗੇੜਾ ਦੇ ਕੇ ਆ ਜਾਂਦਾ, ਜਾਂ ਬੇਕੰਟਰੋਲਾ ਹੋ ਗਿਆ ਜਾਂ ਕਿਸੇ ਦੇ ਵਿੱਚ ਵੱਜ ਗਿਆ।
ਹੂੰ। ਹੂੰ ਹੂੰ।
ਉਹ ਹੁਣ ਸਾਨੂੰ ਪਿੰਡ ਕੋਈ ਪਤਾ ਨਹੀਂ, ਪੱਕੀ ਖਬਰ ਦਾ ਸਾਨੂੰ ਕੋਈ ਪਤਾ।
ਬਾਪੂ ਜੀ, ਪਿੰਡ ਦਾ ਮਾਣ ਹੈ ਰਾਜਵੀਰ, ਜਦੋਂ ਇੰਨੀ ਭਿਆਨਕ ਖਬਰ ਸੁਣੀ ਤਾਂ ਕਿੱਦਾਂ ਦੇ ਹਾਲਾਤ ਬਣ ਗਏ?
ਹਾਂਜੀ, ਹਾਂ ਹਾਂ ਹਾਂ, ਮਾਣ ਸੀ ਮਾਣ ਉਹਦੇ ਨਾਂ 'ਤੇ, ਨਾਂ ਮਤਲਬ ਪਿੰਡ ਦੇ ਹੀ ਚੱਲਦਾ ਸੀ। ਸਾਡੇ ਪਿੰਡ ਨੂੰ ਤਾਂ ਬਹੁਤ ਛੋਟਾ ਜਿਹਾ, ਬਹੁਤ ਲੋਕ ਘੱਟ ਜਾਣਦੇ ਆ। Rajvir Jawanda ਦੇ ਨਾਂ 'ਤੇ ਆਮ ਇੱਥੇ ਰਾਜਵੀਰ ਜਵੰਦੇ ਦਾ ਮਕਾਨ ਦੱਸੋ ਸਾਨੂੰ ਕਿਤੇ।
ਹੂੰ।
ਹਰ ਟਾਈਮ ਜਾਣੀ ਹਰ ਇੱਧਰ ਘੁੰਮਦੇ ਰਹਿੰਦੇ ਲੋਕ, ਸਾਨੂੰ ਪੁੱਛਦੇ, ਸਾਨੂੰ ਪਤਾ ਲੱਗਦਾ ਵੀ ਉਹਦਾ ਨਾਂ ਬਾਹਰ ਹੈਗਾ ਕਰਕੇ ਤਾਂ ਹੀ ਆ ਕੇ ਪੁੱਛਦੇ।
ਬਿਲਕੁਲ।
ਹਾਂ, ਐਂ ਸੀ ਹੋਰ।
ਤੁਹਾਡਾ ਪੋਤਾ ਲੱਗਦਾ ਹੈ?
ਹਾਂਜੀ ਹਾਂ, ਪੋਤਾ, ਘਰਾਂ 'ਚ ਪੋਤਾ ਲੱਗਦਾ।
ਠੀਕ ਹੈ।
ਹਾਂ ਹਾਂ।
ਬਾਪੂ ਸੀ ਜਿਹੜੇ ਉਹਨਾਂ ਦੇ ਅੱਗੇ ਦਾਦਾ ਜੀ ਸੀ, ਉਹ ਹਾਣੋ ਹਾਣ ਸੀ ਤੁਹਾਡੇ?
ਉਹ ਸਾਡੇ ਥੋੜ੍ਹਾ ਜਿਹਾ ਬੜੇ ਸੀ, ਬੜੇ।
ਅੱਛਾ।
ਹਾਂ, ਬੜੇ ਸੀਗੇ, ਅਸੀਂ ਛੋਟੇ ਸੀਗੇ। ਜਾਣੀ ਸਾਡੇ ਉਹ ਤਾਏ ਦੇ ਲੜਕੇ ਸੀ, ਅਸੀਂ ਉਹਦੇ ਚਾਚੇ ਦੇ ਲੜਕੇ ਸੀਗੇ, ਜਾਣੀ ਸੀਗੇ ਘਰਾਂ 'ਚੋਂ।
ਹੂੰ। ਅੱਛਾ।
ਹਾਂ, ਪੀੜ੍ਹੀ ਸੀ ਸਾਡੀ ਪੈਂਦੀ।
ਨਿੱਕੇ ਹੁੰਦੇ ਦੇਖਿਆ ਹੋਏਗਾ ਕਿ ਗਾਣ ਦਾ ਕਿੰਨਾ ਸ਼ੌਂਕ ਹੈ ਰਾਜਵੀਰ ਨੂੰ, ਹਨਾ? ਹਰ ਤਰ੍ਹਾਂ ਦੇ ਸ਼ੌਂਕ ਨੇ।
ਹਾਂਜੀ ਹਾਂ ਹਾਂ, ਦੋ ਖਾੜੇ ਲਾਏ ਆ ਸਾਡੇ ਪਿੰਡ ਉਹਨੇ, ਖਾੜੇ ਲਾਏ ਸੌਖੇ ਤੌਰ 'ਤੇ, ਕੋਈ ਪੈਸਾ ਨਹੀਂ ਸੀ ਲੈਂਦਾ, ਮਤਲਬ ਉੱਦਾਂ ਲਾ ਦੇਣਾ ਉਹਨੇ ਸੌਖੇ ਤੌਰ 'ਤੇ।
ਅੱਛਾ। ਅੱਛਾ, ਕੋਈ ਪੈਸਾ ਨਹੀਂ ਲੈਣਾ।
ਹਾਂ, ਪੈਸਾ ਪੂਸਾ ਨਹੀਂ ਸੀ ਲੈਂਦਾ ਕਿ ਪਿੰਡ 'ਚ ਤਾਂ ਪਹਿਲਾਂ ਜਦੋਂ ਚਾਲੂ ਹੋਇਆ, ਉਹ ਤੋਂ ਬਾਅਦ ਤਾਂ ਫਿਰ ਵੱਧ ਗਿਆ, ਫਿਰ ਪਿੰਡ ਵੀ ਆਉਣਾ ਬੰਦ ਹੋ ਗਿਆ, ਕਿਉਂ ਪਿੰਡ ਜਿਹੜਾ ਬੰਦਾ ਵੱਧ ਜਾਂਦਾ ਉਹ ਫਿਰ ਉੱਥੇ ਹੀ ਅੱਡਾ ਕਰ ਲੈਂਦਾ, ਉਹ ਚੰਡੀਗੜ੍ਹ ਰਹਿਣ ਲੱਗ ਗਿਆ, ਮੋਹਾਲੀ।
ਅੱਛਾ। ਹੂੰ ਹੂੰ।
ਹਾਂ ਬਸ।
ਬਾਪੂ ਜੀ, ਗਾਣੇ ਕਿਵੇਂ ਦੇ ਲੱਗਦੇ ਆ ਰਾਜਵੀਰ ਦੇ? ਸਰਦਾਰੀ ਨੂੰ ਲੈ ਕੇ, ਧੀਆਂ ਨੂੰ ਲੈ ਕੇ, ਬਾਬਲ ਨੂੰ ਲੈ ਕੇ, ਕਿੰਨੇ ਗਾਣੇ ਉਹਨੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਗਾਏ ਨੇ।
ਤਕਰੀਬ ਤਕਰੀਬ ਗਾਣੇ ਮੈਂ ਘੱਟ ਸੁਣੇ ਗੁੱਡੀ, ਕਿਉਂ ਮੈਂ ਹੈਗਾ ਕੰਨਾਂ ਦਾ ਬੋਲਾ, ਅਤੇ ਥੋੜ੍ਹਾ ਜਿਹਾ ਜਦੋਂ ਕੋਲੇ ਖੜ੍ਹ ਕੇ ਗਾਇਆ ਉਹਨੇ, ਵਧੀਆ ਗਾਇਆ, ਉਹਦੀ ਆਵਾਜ਼ ਸੋਹਣੀ ਸੀਗੀ।
ਕਿਵੇਂ ਸੁਣਦੇ ਹੋ, ਸੁਣੇ ਗਾਣੇ? ਠੀਕ ਆ। ਹੂੰ। ਕਹਿੰਦੇ ਉੱਚੀ ਹੇਕ ਵਾਲਾ ਗਾਇਕ ਆ, ਇਦਾਂ ਦੇ ਗਾਇਕ ਬਹੁਤ ਘੱਟ ਹੁੰਦੇ ਆ।
ਹਾਂ ਹਾਂ, ਉੱਚੀ ਵਾਲਾ ਇਕੱਲਾ ਗਾਉਂਦਾ, ਇਹ ਨਹੀਂ ਵੀ ਜਨਾਨੀਆਂ ਨਾਲ ਨਹੀਂ ਗਾਉਂਦਾ, ਜਾਣੀ ਇੱਜ਼ਤ ਨਾਲ ਗਾਉਂਦਾ, ਹਿਸਾਬ ਨਾਲ, ਜਾਣੀ ਇਹ ਨਹੀਂ ਵੀ ਟੱਪੇ ਟੱਪੀ ਜਾਂਦਾ ਨਾ।
ਹਿੱਕ ਦਾ ਜ਼ੋਰ ਪੂਰਾ ਲਾਉਂਦਾ।
ਹਾਂ, ਹਿਸਾਬ ਨਾਲ, ਹਾਂ ਹਿਸਾਬ ਨਾਲ, ਬਿਲਕੁਲ ਬਿਲਕੁਲ, ਚਾਦਰਾ ਬੰਨ੍ਹ ਕੇ ਗਾਉਂਦਾ ਬੰਦਾ।
ਹੂੰ ਹੂੰ।
ਹਾਂ ਹਾਂ
ਚਾਦਰਾ ਬੰਨ੍ਹ ਕੇ ਸੋਹਣਾ ਸੁਨੱਖਾ ਰੂਪ ਪੂਰਾ ਪੰਜਾਬੀ ਸੱਭਿਆਚਾਰ ਨੂੰ ਦਿਖਾਉਂਦਾ।
ਹਾਂ, ਸੋਹਣਾ ਸੁਨੱਖਾ, ਦੇਖਣ ਲਾਇਕ, 6 6 6.5 ਫੁੱਟ ਜਵਾਨ ਸੀ, ਇਹਦੇ ਜਿੱਡਾ ਜਵਾਨ ਸੀ।
ਹੂੰ। ਜਵਾਨ।
ਹਾਂ ਹਾਂ ਹਾਂ, ਸੋਹਣਾ ਸੁਨੱਖਾ, ਇਹ ਨਹੀਂ ਹੈ ਵੀ ਗੋਰਾ ਨਸੋ।
ਹੂੰ ਹੂੰ।
ਹਾਂ ਹਾਂ, ਠੀਕ ਠੀਕ ਹੈ।
ਜਦੋਂ ਬਾਪੂ ਜੀ, ਜਦੋਂ ਕਲਾਕਾਰ ਰਾਜਵੀਰ ਬਣ ਜਾਂਦਾ ਵਾ, ਉਸ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਗੇੜੀ ਕਦੇ ਲੱਗਦੀ ਆ, ਗੁਰੂ ਘਰਾਂ ਦੇ ਜਾਂ ਆਪਣੇ ਪਿੰਡ ਦੀ ਕੋਠੀ ਦੇ ਵਿੱਚ ਆਉਂਦੇ ਆ, ਤਾਂ ਮਿਲ ਕੇ ਜਾਂਦੇ ਆ ਬਾਪੂ?
ਹਾਂਜੀ
ਜੇ ਤੁਸੀਂ ਰਸਤੇ 'ਚ ਬੈਠੇ ਬੁਲਾਉਂਦੇ ਆ?
ਸਾਰੇ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਤੋਂ ਬਿਨਾਂ, ਅੰਕਲ ਜੀ ਤੋਂ ਬਿਨਾਂ ਕਦੇ ਨਹੀਂ ਬੋਲਿਆ, ਮਤਲਬ ਕਿਉਂ ਅਸੀਂ ਵੱਡੇ ਥਾਂ ਮਤਲਬ ਇਸ ਕਰਕੇ ਅੰਕਲ ਜੀ ਕਹਿ ਕਹਿ ਦਿੰਦਾ, ਨਾ ਚਾਚਾ ਨਾ ਤਾਇਆ, ਕਿਉਂ ਅੱਜ ਕੱਲ੍ਹ ਅੰਕਲ ਜੀ ਕਹਿ ਦਿੰਦੇ ਆ, ਇਹ ਨਹੀਂ ਪਤਾ ਚਾਚੇ ਨੂੰ ਕਹਿੰਦੇ, ਇਹ ਨਹੀਂ ਪਤਾ ਤਾਏ ਨੂੰ ਕਹਿੰਦੇ, ਜਾਣੀ ਬਾਪ ਤੋਂ ਬਿਨਾਂ ਸਾਰੇ ਅੰਕਲ ਹੀ ਅੰਕਲ ਆ ਉਹਨਾਂ ਦੇ।
ਅੱਛਾ। ਹੂੰ। ਹਾਂ।
ਹਾਂ, ਐਵੇਂ ਹਾਂ ਇੱਥੇ ਇਹਨਾਂ।
ਠੀਕ ਹੈ। ਬਾਪੂ ਜੀ, ਤੁਸੀਂ ਵੀ ਦੇਖਿਆ ਵਾ ਰਾਜਵੀਰ ਜਦੋਂ ਕਲਾਕਾਰ ਬਣ ਗਿਆ, ਅਖਾੜੇ ਪਿੰਡ ਦੇ ਵਿੱਚ ਹਨਾ ਲਾ ਕੇ ਜਾਣੇ ਆਪਣੇ ਪਿੰਡ ਦੇ ਲਈ, ਕੋਈ ਪੈਸਾ ਨਹੀਂ ਲੈਣਾ, ਸੁਣੇ ਆ ਅਖਾੜੇ ਸਾਹਮਣੇ ਬਹਿ ਕੇ?
ਹਾਂ ਹਾਂ, ਸੁਣਿਆ ਵਾ, ਨਹੀਂ ਪੈਸਾ ਲੈਂਦਾ ਸੀ।
ਹਾਂ, ਦੋ ਖਾੜੇ।
ਹਾਂ।
ਹੂੰ।
ਫਰਕ ਲੱਗਦਾ ਵਾ ਕਿ ਹੋਰ ਵੀ ਬਹੁਤ ਸਾਰੇ ਗਾਇਕ ਆ, ਇੱਕ ਰਾਜਵੀਰ ਆ, ਹਿੱਕ ਦੇ ਜ਼ੋਰ ਨਾਲ ਚਾਦਰਾ ਬੰਨ੍ਹ ਕੇ, ਪੱਗ ਬੰਨ੍ਹ ਕੇ ਗਾਣਾ, ਲੱਗਦਾ ਹੈ ਕਿ ਮਾਣ ਵਧਾਉਂਦਾ ਹੈ ਪੂਰਾ?
ਹਾਂ ਹਾਂ, ਪੂਰਾ ਮਾਣ ਵਧਾਉਂਦਾ।
ਹੂੰ
ਵਧੀਆ ਗਾਉਂਦਾ ਸੀਗਾ, ਪੂਰਾ ਇੱਜ਼ਤ ਸੀ ਲੋਕਾਂ 'ਚ।
ਹੂੰ।
ਪਰ ਜਿਹੜਾ ਰੱਬ ਨੇ ਆਹ ਕੰਮ ਕਰਤਾ, ਇਹ ਮਾੜਾ ਕੀਤਾ ਨਾ।
ਹੂੰ। ਚਾਹੁੰਦੇ ਹੋ ਕਿ ਆਪਣਾ ਪੁੱਤ ਜਿਹੜਾ ਫਿਰ ਉਸੇ ਲੈਅ ਦੇ ਵਿੱਚ ਆ ਜਾਵੇ ਜਲਦੀ ਜਲਦੀ?
ਹਾਂ ਹਾਂ, ਉਹਦਾ ਪੂਰਾ ਸਾਰਾ ਪਿੰਡ ਹੀ ਚਾਹੁੰਦਾ ਵਾ।
ਹੂੰ।
ਬਹੁਤ ਘੱਟ ਉਮਰ ਦਾ ਸੀਗਾ, ਪੱਕੜ ਵੀ।
ਹੂੰ।
ਉਹਦਾ ਸਾਰਾ ਪਿੰਡ 24 ਘੰਟੇ ਅਰਦਾਸਾਂ ਕਰਦਾ।
ਹੂੰ। ਭਾਵੁਕ ਹੋ ਜਾਂਦੇ ਹੋ ਸੋਚ ਕੇ ਕਿ ਰਾਜਵੀਰ ਦੇ ਜੋ ਹਾਲਾਤ ਬਣ ਗਏ ਆ, ਇੰਨਾ ਨੇਕ ਦਿਲ ਇਨਸਾਨ, ਐਦਾਂ ਦੇ ਹਾਲਾਤ ਹੋਣੇ ਨਹੀਂ ਚਾਹੀਦੇ।
ਹਾਂ ਜੀ ਹਾਂ, ਬਿਲਕੁਲ।
ਹੂੰ। ਇਸ ਵੇਲੇ ਬਹੁਤ ਹਰ ਕੋਈ ਗਮ ਦੇ ਵਿੱਚ ਡੁੱਬਿਆ, ਹਰ ਕਿਸੇ ਦਾ ਚਿਹਰਾ ਮੁਰਝਾਇਆ ਹੋਇਆ, ਕਿਉਂਕਿ ਜਦੋਂ ਪਿੰਡ ਦਾ ਪੁੱਤ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੋਵੇ ਤਾਂ ਪਿੰਡ ਸੁਭਾਵਿਕ ਹੈ ਚਿੰਤਾ ਦੇ ਵਿੱਚ ਹੋਏਗਾ। ਘੱਟ ਉਮਰ ਦਾ ਬਾਪੂ ਜੀ, ਬਹੁਤ ਘੱਟ ਉਮਰ ਹੈ ਹੱਲੇ।
ਹਾਂਜੀ ਹਾਂ, ਬਹੁਤ ਘੱਟ ਦਾ ਉਹ, ਬੜੀ ਘੱਟ ਹੀ ਸੀ, ਬੱਚੇ ਹੀ ਸੀ ਹਲੇ, ਬੱਚੇ ਹੀ ਸੀ, ਸਾਡੇ ਪਾਸ ਤਾਂ ਬੱਚੇ ਹੀ ਸੀਗੇ।
ਹੂੰ। ਹਾਂ।
ਹਾਂ, ਤੇ ਹੁਣ ਬੁੜੀਆਂ ਤਾਂ ਸੋਚ 'ਚ ਡੁੱਬੀਆਂ ਰਹਿੰਦੀਆਂ, ਰੋਟੀ ਲਾਹੁੰਦੀਆਂ ਵੀ ਇਹੀ ਗੱਲਾਂ ਇਹੀ ਗੱਲਾਂ, ਵੀ ਕੋਈ ਨਵੀਂ ਖਬਰ ਨਵੀਂ ਖਬਰ, ਇੱਕ ਦੂਜੇ ਨਾਲ ਖਬਰਾਂ ਇਹੀ ਆ, ਮਤਲਬ ਕੋਈ ਕਹਿ ਦਿੰਦਾ ਉਹ ਤਾਂ ਬਿਲਕੁਲ ਠੀਕ ਆ।
ਅੱਛਾ। ਹੂੰ।
ਹੁਣ ਉਹਨਾਂ ਦਾ ਦਿਲ ਧਰਾਉਣ ਵਾਲੀ ਗੱਲ ਆ, ਉਹ ਕਿਹੜਾ ਵਿਚਾਰੀਆਂ ਗਈਆਂ ਤਾਂ ਉੱਥੇ ਹੈ ਨਹੀਂ ਗੀਆਂ, ਜਿਹਦਾ ਸੁਣ ਤੋਂ ਸੁਣਤੀ ਹੁੰਦੀ ਆ।
ਹੂੰ। ਹੂੰ।
ਅਸੀਂ ਗਏ, ਅਸੀਂ ਵੀ ਹੈ ਨਹੀਂ ਗਏ ਵੀ ਅਸੀਂ ਵੀ ਸੁਣ ਤੋਂ ਸੁਣਤੀ ਹੈ। ਜਿਵੇਂ ਕੋਈ ਕਹਿ ਦਿੰਦਾ ਉਹਦੇ 'ਤੇ ਮਾਣ ਹੋ ਜਾਂਦਾ ਵੀ ਹਾਂ ਠੀਕ ਹੈ ਜੀ, ਠੀਕ ਆ। ਦੂਏ ਹਾਂ ਹੌਸਲਾ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹੌਸਲਾ ਮਿਲ ਜਾਂਦਾ।
ਹੌਸਲਾ ਮਿਲ ਜਾਂਦਾ ਜਦੋਂ ਚੰਗੀ ਖਬਰ ਆਉਂਦੀ ਹੈ। ਹੂੰ। ਜਦੋਂ ਕਈ ਸ਼ਰਾਰਤੀ ਜਿਹੜੇ ਆ ਹੋਰ ਚੀਜ਼ਾਂ ਵਾਇਰਲ ਕਰਦੇ, ਫਿਰ ਗੁੱਸਾ ਵੀ ਆਉਂਦਾ।
ਉਹ ਹਾਂ, ਉਹਦਾ ਸਾਨੂੰ ਪਤਾ ਨਹੀਂ ਲੱਗਦਾ ਵੀ ਖਬਰ ਸਹੀ ਕਰ ਰਹੇ ਜਾਂ ਗਲਤ।
ਸੱਚ ਵਾ ਕੇ ਝੂਠ।
ਹਾਂ ਹਾਂ, ਉਹਦਾ ਨਹੀਂ ਕੋਈ ਪਤਾ ਲੱਗਦਾ ਸਾਨੂੰ।
ਹੂੰ।
ਐਂ ਅਸੀਂ ਜਾਣੀ ਮਨ 'ਚ ਸੋਚਦੇ ਵੀ ਲੋਕ ਕਰਦੇ ਕੀ ਆ, ਵੀ ਸਹੀ ਤਾਂ ਗੱਲ ਕੋਈ ਗੱਲ ਦੱਸੇ।
ਹੂੰ।
ਆਹ ਇਹ ਗੱਲ ਹੈ, ਬਸ ਇੰਨੇ ਕੁ ਜਾਣਦੇ ਕੋਈ।
ਪਿੰਡ 'ਚ ਰੋਟੀ ਨਹੀਂ ਪੱਕਦੀ ਜਦੋਂ ਇਦਾਂ ਦੀ ਖਬਰ ਆਉਂਦੀ।
ਤੂੰ ਜਾ ਕੇ ਬੁੜੀਆਂ ਦਾ ਦੇਖ ਵੀ ਕਿ ਬੁੜੀਆਂ ਤਾਂ ਆਪੋ ਵਿੱਚ ਸੋਚੀ ਪਈਆਂ ਹੋਈਆਂ ਵੀ ਵਜ੍ਹਾ ਕੀ, ਇਹ ਜਿਹੇ ਜਵਾਕ ਕਿਉਂ ਰੱਬ ਨੇ ਖੋਹ ਲਿਆ।
ਹੂੰ।
ਹਾਂ, ਇਕੱਲਾ ਮਾਂ ਦਾ ਪੁੱਤ ਸੀ, ਕਿਉਂ ਉਹਦਾ ਬਾਪ ਪਹਿਲਾਂ ਚਲਿਆ ਗਿਆ ਵਿਚਾਰਾ, ਸਰਪੰਚ ਬਣਿਆ। ਸਰਪੰਚ ਬਣਨ ਤੋਂ ਵਿਚਾਰਾ ਉਹ ਦਾਰੂ ਨਾਲ ਕੋਈ ਡਿਫੈਕਟ ਬਹਿ ਗਿਆ ਉੱਥੋਂ, ਉਹ ਖਤਮ ਹੋ ਗਿਆ।
ਹੂੰ।
ਆ ਮੇਰਾ ਖਿਆਲ ਥੋੜ੍ਹੇ ਸਾਲਾਂ ਦੀ ਹੈ, ਤਾਂ 4 ਕੁ ਸਾਲ ਦੀ ਗੱਲ ਹੋਊਗੀ ਜਦ ਗੁਜ਼ਰਿਆ, ਜਾਂ 4 ਜਾਂ 3।
ਹੂੰ।
ਅਤੇ ਉਦੋਂ ਬਾਅਦ ਇਹ ਮਾੜਾ ਜਿਹੀ ਇਹਦੀ ਚੜ੍ਹਾਈ ਉਦੋਂ ਵੱਧ ਹੋ ਗਈ, ਵੱਧ ਹੋਈ, ਉਹ ਚੰਡੀਗੜ੍ਹ ਚਲੇ ਗਿਆ।
ਹੂੰ।
ਉਹਨਾਂ ਚਿਰ ਤਾਂ ਇੱਥੇ ਹੀ ਰਿਹਾ ਜਿੰਨਾ ਚਿਰ ਡੈਡੀ ਰਿਹਾ ਵਾ।
ਹੂੰ। ਇਹਨਾਂ ਸਕੂਲਾਂ 'ਚ ਹੀ ਪੜ੍ਹਿਆ ਰਾਜਵੀਰ?
ਹਾਂ ਹਾਂ, ਇਹਨਾਂ 'ਚ ਹੀ ਪੜ੍ਹਿਆ। ਹਾਂ, ਇਹ ਪਟਿਆਲੇ ਪੜ੍ਹਿਆ, ਪਟਿਆਲੇ ਪੜ੍ਹਿਆ, ਜੋ ਯੂਨੀਵਰਸਿਟੀ ਸੀ।
ਅੱਛਾ। ਹੂੰ।
ਇੰਨੀ ਗੱਲ ਸੁਣੀ ਆਪਾਂ ਤਾਂ। ਹਾਂ ਹਾਂ, ਸੁਣ
ਹੂੰ।
ਪਹਿਲਾਂ ਤਾਂ ਇੱਥੇ ਸਿੱਧਵੀਂ ਹੋਈ ਪੜ੍ਹਿਆ ਹੁੰਦਾ ਸੀ।
ਦੇਖਦੇ ਹੁੰਦੇ ਸੀ, ਸੋਚਿਆ ਸੀ ਕਿ ਇਹ ਪੁੱਤ ਸਾਡੇ ਪਿੰਡ ਦਾ ਇੰਨਾ ਮਾਣ ਉੱਚੀ ਜਗ੍ਹਾ ਲੈ ਜਾਏਗਾ?
ਯਾਨੀ ਤੁਹਾਡਾ। ਹਾਂ ਹਾਂ, ਗਿਆ ਤਾਂ ਇਸੇ ਪ੍ਰਾਇਮਰੀ ਤੋਂ ਸਿੱਧਵੀਂ, ਮਤਲਬ ਸਿੱਧਵਾਂ ਤੋਂ ਫਿਰ ਅਗਾਂਹ ਪਟਿਆਲੇ ਗਿਆ ਕਿਸੇ ਹਿਸਾਬ ਨਾਲ, ਜਾਂ ਯੂਨੀਵਰਸਿਟੀ 'ਚ ਗਿਆ, ਸਾਨੂੰ ਇੰਨਾ ਨਹੀਂ ਪਤਾ ਵੀ ਜਮਾਤ ਕਿ ਅਨਪੜ੍ਹ ਹੈਗੇ ਹਾਂ ਅਸੀਂ, ਇਹ ਨਹੀਂ ਪਤਾ ਵੀ ਕੀ ਗੱਲ ਹੈ।
ਹੂੰ। ਹੂੰ।
ਅਤੇ ਉਦੋਂ ਬਾਅਦ ਉੱਥੇ ਜਾ ਕੇ ਗਾਉਣ ਲੱਗਾ ਵਾ ਪਟਿਆਲੇ।
ਹੂੰ।
ਹਾਂ, ਅਤੇ
ਬਾਪੂ ਜੀ, ਕਿੱਥੇ ਸੱਥ ਦੇ ਵਿੱਚ ਹਨਾ ਦੁਨੀਆ ਭਰ ਦੀਆਂ ਖਬਰਾਂ ਸੋਚਦੇ ਸੀ, ਗੱਲਾਂ ਕਰਦੇ ਸੀ, ਪਰ ਅੱਜ ਆਪਣੇ ਹੀ ਪੁੱਤ ਪੋਤੇ ਬਾਰੇ ਗੱਲਾਂ ਕਰਨੀਆਂ ਪੈ ਰਹੀਆਂ।
ਉਹ ਸਾਡੇ ਹਿਸਾਬ ਨਾਲ ਤਾਂ ਜਾਣੀ ਦੀਵਾ ਬੁਝ ਗਿਆ।
ਹੂੰ।
ਪਿੰਡ ਦਾ ਦੀਵਾ ਹੀ ਬੁਝ ਗਿਆ ਕਿ ਇੱਕ ਐਡਾ ਇਹੋ ਜਿਹਾ ਗਾਇਕ, ਮਤਲਬ ਜਦੋਂ ਨਿਕਲ ਜਾਣਾ ਪਿੰਡ ਦੇ ਵਿੱਚੋਂ, ਪਿੰਡ ਦਾ ਨਾਂ ਉੱਚਾ ਕਰ ਰਿਹਾ ਸੀ, ਫਿਰ ਤੈਨੂੰ ਪਤਾ ਹੀ ਉਹਦੇ ਨਾਲ ਕੀ ਬੰਦੇ ਦਾ ਹਾਲ ਹੁੰਦਾ।
ਡਰ ਲੱਗਦਾ ਕਿ ਐਦਾਂ ਦਾ ਗਾਇਕ ਅਸੀਂ ਗਵਾਉਣਾ ਨਹੀਂ ਕਦੇ ਵੀ?
ਹਾਂ। ਨਾ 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 ਨਾ, ਜਿਹੜੇ ਇਹ ਪਰਮਾਤਮਾ ਲਈ ਹੁੰਦੀ, ਇਹਨਾਂ ਨੇ ਦੇਣ ਪਰਮਾਤਮਾ ਦੀ ਹੁੰਦੀ ਹੈ। ਬੰਦਾ ਇਹ ਕੋਈ ਖਾਣ ਪੀਣ ਨਾਲ ਨਹੀਂ, ਕਿਸੇ ਦੀ ਆਵਾਜ਼ ਗਲੇ ਦੀ ਰਗਾਂ ਵੱਧਦੇ ਆ।
ਹੂੰ। ਬਹੁਤ ਘੱਟ ਲੋਕ ਹੁੰਦੇ ਆ।
ਹਾਂ ਹਾਂ, ਬਹੁਤ ਘੱਟ, ਜਾਣੀ ਕੋਈ ਹੁੰਦਾ ਪਰਮਾਤਮਾ ਲਈ ਹੁੰਦਾ, ਜਾਣੀ ਆਮ ਹਰ ਬੰਦੇ ਨੇ ਥੋੜ੍ਹਾ ਬਣ ਜਾਣਾ ਵੀ ਖਾ ਪੀ ਕੇ ਮੈਂ ਭਲਵਾਨ ਬਣ ਜਾ, ਨਾ ਉਹ ਇਹ ਪਰਮਾਤਮਾ ਲਈ ਮਿਲਦੀ ਹੈ ਜਿਹੜੀ ਗੁਰ।
ਹੂੰ। ਹੂੰ। ਹੂੰ।
ਹਾਂ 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 ਹਾਂ, ਠੀਕ।
ਬਿਲਕੁਲ। ਸੋ ਬਿਲਕੁਲ ਅੱਜ ਅਸੀਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਬਾਪੂ ਹੁਣੀ ਰਾਜਵੀਰ ਬਾਰੇ ਗੱਲਾਂ ਕਰ ਰਹੇ ਸੀ, ਕਿਉਂਕਿ ਹਰ ਕੋਈ ਕਿਸ ਤਰੀਕੇ ਦੇ ਨਾਲ ਹਰ ਤਰੀਕੇ ਦੀ ਉਹਨਾਂ ਦੀ ਰਿਪੋਰਟ ਰੱਖ ਰਿਹਾ, ਉਹਨਾਂ ਬਾਰੇ ਸੋਚ ਰਿਹਾ, ਉਹਨਾਂ ਦੀ ਪਲ ਪਲ ਦੀ ਖਬਰ ਨੋਟ ਕਰ ਰਿਹਾ। ਸੋ ਬਾਪੂ ਜੀ ਕਹਿੰਦੇ ਪਿੰਡ ਰੋਟੀ ਨਹੀਂ ਖਾ ਰਿਹਾ, ਬੁੜੀਆਂ ਜਿਹੜੀਆਂ ਉਹ ਵੀ ਰੋਟੀ ਪਕਾਉਂਦੀਆਂ ਵੀ ਇਹ ਚੀਜ਼ਾਂ ਸੋਚੀ ਜਾ ਰਹੀਆਂ, ਸਾਡਾ ਪੁੱਤ ਠੀਕ ਵਾ, ਸਾਡਾ ਪੁੱਤ ਤੰਦਰੁਸਤ ਆ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਇਹ ਪਿੰਡ ਦੇ ਵਿੱਚ ਇਸ ਵੇਲੇ ਮਾਹੌਲ ਬਣਿਆ ਹੋਇਆ। ਬਾਪੂ ਬਜ਼ੁਰਗ ਜਿਨ੍ਹਾਂ ਨੇ ਨਿੱਕੇ ਹੁੰਦੇ ਤੋਂ ਰਾਜਵੀਰ ਨੂੰ ਦੇਖਿਆ, ਅੱਜ ਇਹ ਵੀ ਬਜ਼ੁਰਗ ਜਿਹੜੇ ਅੱਜ ਸੱਥਾਂ ਦੇ ਵਿੱਚ ਬੈਠੇ ਕਿਸ ਤਰੀਕੇ ਦੇ ਨਾਲ ਗਮਗੀਨ ਮਾਹੌਲ ਦੇ ਵਿੱਚ ਨਜ਼ਰ ਆ ਰਹੇ ਆ।
ਬਿਲਕੁਲ।
ਸੋ ਲੋੜ ਹੈ ਅਰਦਾਸਾਂ ਕਰਨ ਦੀ, ਹਰ ਕੋਈ ਅਰਦਾਸ ਕਰ ਰਿਹਾ ਜਲਦੀ ਜਲਦੀ ਰਾਜਵੀਰ ਆਪਣੇ ਪਿੰਡ ਦੇ ਵਿੱਚ ਵੀ ਪਰਤੇ, ਆਪਣੇ ਪਿੰਡ ਵਾਲਿਆਂ ਦਾ ਇਹ ਪਿਆਰ ਵੀ ਆਪਣੀਆਂ ਅੱਖਾਂ ਦੇ ਨਾਲ ਦੇਖੇ ਕਿ ਜੋ ਉਸਨੇ ਪਿਆਰ ਦਿੱਤਾ ਉਸਨੇ ਬਹੁਤ ਕਮਾਇਆ ਵੀ ਹੈ। ਇਸ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਹਰ ਕੋਈ ਅੱਜ ਉਸਦੀ ਸਲਾਮਤੀ ਦੀਆਂ ਅਰਦਾਸਾਂ ਕਰ ਰਿਹਾ।